ہاں جی، السلام علیکم جی، کی حال چال آ؟ امید کردے آں ودھیا ہووو گے۔ Welcome آ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦਾ ਵਲੌਗ ਜਿਹੜਾ ਬੜਾ ਜ਼ਿਆਦਾ ਖਾਸ ਹੋਣ ਵਾਲਾ ਵਾ, ਕਿਉਂਕਿ ਇੱਥੇ ਪੈਂਦਾ ਪਿਆ ਵਾ ਮੀਂਹ, ਬਾਰਿਸ਼ਾਂ ਆ ਗਈਆਂ, ਓ ਮਾਈ ਗੌਡ। ਤੇ ਆਪਾਂ ਬਣਾਉਣ ਲੱਗੇ ਆਂ ਜੀ ਮੀਂਹ ਦੇ ਵਿੱਚ ਪਕੌੜੇ, ਉਹ ਵੀ ਲਾਹੌਰ 'ਚ। ਦੇਸੀ ਮਾਹੌਲ ਨਹੀਂ ਹੈਗਾ, ਮੀਂਹ ਹਲਕਾ ਹਲਕਾ ਪੈਂਦਾ ਪਿਆ ਵਾ। ਤੇ ਸਮੀ ਅਤੇ ਅਲੀ ਜਿਹੜਾ ਆਪਣਾ, ਉਹ ਗਏ ਹੋਏ ਆ ਜੀ ਦੋਵੇਂ ਸਮਾਨ ਲੈਣ, ਪਾਲਕ ਤੇ ਆਲੂ ਪਕੌੜਿਆਂ ਪਕੂੜਿਆਂ ਦਾ। ਇਹ ਇੱਥੋਂ ਲੰਘਣ ਲੱਗੇ ਹੋਣੇ ਆ। ਉਹ ਜਾਂਦਾ ਪਿਆ, ਉਹ ਜਾਂਦਾ ਪਿਆ। ਓਏ ਓਏ ਸਮੀ, ਜਾ ਇਹ ਬ੍ਰੋ, ਭੱਜ ਕੇ ਹੋ ਕੇ ਆਓ, ਲੈ ਕੇ ਆਓ, ਲੈ ਕੇ ਭੱਜ ਕੇ ਹੋਵੋ। ਲਓ ਜੀ, ਮੈਂ ਤੇ ਫੈਜ਼ੀ ਲੱਗੇ ਹੋਏ ਆਂ ਜੀ ਸਫਾਈਆਂ ਕਰਨ ਕਿਚਨ ਆ। ਹਨੇਰੀ ਚੱਲੀ ਵਾਹਵਾ ਜ਼ਿਆਦੀ ਤੇ ਅਸੀਂ ਕਿਹਾ ਵੀ ਇੱਕ ਵਾਰੀ ਨਾ ਸਾਰਾ ਧੋ ਦਈਏ, ਸਾਫ਼ ਕਰ ਦਈਏ ਤਾਕਿ ਮਾਹੌਲ ਸੋਹਣਾ ਲੱਗੇ ਤੇ ਜਿਹੜਾ ਮੀਂਹ ਮੂੰਹ ਪੈਂਦਾ ਪਿਆ ਵਾ, ਉਹ ਵੀ ਜਰਾ ਫਿਰ ਥੋੜਾ ਜਿਹਾ ਵੱਜ ਜਾਵੇ, ਸਵਾਦ ਆਊਗਾ। ਫੈਜ਼ੀ ਆਪਣੇ ਨਾਲ ਆ, ਕਿਚਨ ਦੇ ਵਿੱਚ ਹੈਲਪ ਕਰੂ ਆਪਣੀ।
ਚੱਕਰ ਹੀ ਕੋਈ ਨਹੀਂ ਭਾਜੀ।
ਹੈਂ?
ਸ਼ਕਤੀਮਾਨ।
ਸ਼ਕਤੀਮਾਨ। ਤੇ ਕਿਚਨ ਜਿਹੜਾ ਆਪਾਂ ਬਿਲਕੁਲ ਇਨਸ਼ਾਅੱਲਾ ਫਿੱਟ ਕਰ ਦੇਣਾ ਵਾ। ਇੱਥੇ ਮੌਜਾ ਨਹੀਂ ਹੈਗਾ, ਨਹੀਂ ਤੇ ਉਹਨੇ ਪਕਾਉਣਾ ਸੀ ਪਕੌੜੇ, ਉਹਨੇ ਬਣਾਉਣੇ ਸੀ। ਅੱਜ ਜਿਹੜੀ ਅੰਮੀ ਆਪਣੀ ਉਹ ਸਮੀ ਆ ਤੇ ਉਹ ਪਕਾਏਗਾ ਪਕੌੜੇ, ਬਣਾਏਗਾ। ਇੱਕ ਵਾਰੀ ਕਿਚਨ ਧੋ ਦਈਏ, ਸਾਫ਼ ਸੁਥਰਾ ਕਰ ਦਈਏ, ਫੇਰ ਤੁਹਾਨੂੰ ਵਿਖਾਉਨੇ ਆਂ ਪਕੌੜੇ ਤੇ ਪਕੌੜਿਆਂ ਦੀਆਂ ਰੈਸਪੀਆਂ। ਬਾਕੀ ਗੱਲਾਂ ਤੇ ਫਿਰ ਗਾਣੇ, ਉਹ ਤਾਂ ਨਾਲ ਦੀ ਨਾਲ ਹੀ ਹੈ। ਕਿਉਂ ਸਹੀ ਸਾਹਿਬ?
ਹਾਂ ਜੀ, ਹਾਂ ਜੀ, ਬਿਲਕੁਲ।
ਇਹਨੂੰ ਨਾ ਟੱਬ ਨੂੰ ਚੱਕੋ ਇੱਥੋਂ, ਟੱਬ ਨੂੰ ਚੱਕ ਕੇ ਨਾ ਉਹ ਉੱਥੇ ਰੱਖ ਕੇ ਉਰੇ ਨੂੰ ਰੇੜ੍ਹ ਦਈਏ। ਇਹ ਨਾ ਕਰ, ਮੈਂ ਹੁਣ ਵਾਈਪਰ ਮਾਰਾਂ ਫਿਰ ਇੱਥੇ।
ਹਾਂ, ਵਾਈਪਰ ਮਾਰ। ਲਓ ਜੀ, ਅੱਲਾ ਖੈਰ ਕਰੇ, ਬੰਦਾ ਲਾ ਲਿਆ ਜੇ ਕੰਮ ਤੇ। ਵੇਖੋ ਹੁਣ ਸਫਾਈ ਹੁੰਦੀ ਕਿ ਕੀ ਹੁੰਦਾ।
ਸਫਾਈ ਹੋਈ।
ਇਹ ਭਰ ਲਿਆ ਜੀ ਆਪਾਂ, ਇਹ ਸੱਟਤਾ ਜੀ। ਇਹ ਭਰ ਲਿਆ ਜੀ, ਇਹ ਸੱਟਤਾ ਜੀ। ਅੱਛਾ, ਚੱਲ ਚੱਲ ਚੱਲ, ਆ ਜਾ, ਆ ਜਾ।
ਉਹਨਾਂ ਨੇ ਸਾਰਿਆਂ ਨੇ ਨਾ, ਵੇਖਣ ਵਾਲਿਆਂ ਨੇ ਨਾ, ਉਹਨਾਂ ਦਾ ਦਿਮਾਗ ਇਹ ਲੈ ਜਾਣਾ ਵੀ ਇਹ ਐਂ ਕਿਵੇਂ ਕਰੀ ਜਾਂਦਾ।
ਆਹ ਕਿਹੜਾ ਵਲੌਗ ਆ?
ਇਹ ਕਿਹੜਾ ਵਲੌਗ? ਨਹੀਂ ਨਹੀਂ, ਸਭ ਨੂੰ ਪਤਾ ਵਾ, ਆਪਣਾ ਵਲੌਗ ਹੁੰਦਾ ਨੈਚੁਰਲ। ਕੋਈ ਨਹੀਂ ਪ੍ਰੀ ਪਲਾਨ, ਕੁਛ ਨਹੀਂ।
ਹਾਂਜੀ।
ਗੱਲਾਂ ਬਾਤਾਂ ਜਿਹੜੀਆਂ ਮੂੰਹ ਚ ਆਈ ਗਈਆਂ, ਆਪਾਂ ਬੋਲੀ ਜਾਣੀਆਂ।
ਆ ਡੇਰੇ ਵਾਲਿਆ।
ਹਾਂਜੀ।
ਆ ਤੇਰੀ ਜਿਹੜੀ ਖੋਤੀ, ਉਹ ਗੋਰੀ ਏ।
ਹਾਂ।
ਇਹ ਮੈਨੂੰ ਲੱਗਦਾ ਧੜਕ ਮਾਰਦੀ ਏ।
ਕੀ ਮਾਰਦੀ ਏ?
ਧੜਕ।
ਰੱਕ?
ਧੜਕ।
ਰੱਤ?
ਉਹ ਪਤਾ ਨਹੀਂ ਯਾਰ, ਮੈਂ ਵੀ ਸੁਣਿਆ ਈ। ਧੜਕ ਕੇ ਪਤਾ ਨਹੀਂ ਵੈਸੇ ਕੀ ਹੁੰਦਾ।
ਪਤਾ ਨਹੀਂ।
ਆਪਣੇ ਕੋਲ ਅੱਲਾ ਦਿੱਤਾ ਲੂਣੇ ਵਾਲਾ ਨਹੀਂ, ਉਹਦਾ ਭਾਂਜਾ ਆਇਆ ਸੀ।
ਹਾਂ, ਹਾਂ।
ਉਹ ਕਹਿੰਦਾ ਹੁੰਦਾ ਧੜਕ।
ਧੜਕ, ਧੱਕਾ।
ਧੱਕਾ, ਅੱਛਾ, ਫੇਰ ਠੀਕ।
ਵਾਹ ਜੀ ਵਾਹ, ਕਿਆ ਬਾਤਾਂ, ਡਿੱਗ ਗਿਆ ਈ। ਲੋ ਜੀ।
ਤੇਰੇ ਆਲੂ ਅੰਡਿਆਂ ਦਾ ਸਮਾਨ।
ਇਹ ਮੇਰੇ ਆਲੂ ਅੰਡੇ ਦੇ ਪਕੌੜਿਆਂ ਦਾ ਸਮਾਨ।
ਆਲੂ ਅੰਡਿਆਂ ਦਾ। ਪਕੌੜਿਆਂ ਦਾ ਤੇ ਹੈ, ਤੇਰੇ ਲਈ ਆਂਡੇ نا۔
ਓਕੇ, ਇਹ ਪੱਕਣਾ ਕੀ ਸੀ ਵੈਸੇ?
ਹਾਂ, ਆ ਪਕੌੜਿਆਂ ਦਾ ਸਮਾਨ।
ਭਿੰਡੀ?
ਭਾਈ, ਆਲੂ ਅੰਡੇ ਬਣਾਵਾਂਗੇ ਤੇ ਨਾਲ ਪਕੌੜੇ ਬਣਾਵਾਂਗੇ।
ਹੈਂ?
ਇਹ ਤੇ ਕਰੇਲੇ ਲਿਆਏ।
ਕਰੇਲੇ ਕਿੱਥੇ ਆ?
ਨਹੀਂ ਨਹੀਂ ਨਹੀਂ, ਉਹ ਨਹੀਂ ਬਾਬੇ, ਪਾਲਕ ਵੀ ਏ।
ਉਹ ਨਹੀਂ ਓਏ, ਆਲੂ ਆ। ਮਤਲਬ ਸਮਾਨ ਪੂਰਾ ਆ ਗਿਆ।
ਹਾਂ।
Thank you sir. ਆ ਆਪਾਂ ਚਮਕਾ ਤਾ ਭਾਜੀ, ਆਹ ਦੇਖੋ ਵਿਹੜਾ ਐ।
ਆਹ ਉਧਰ ਕੀ ਹੈ?
ਭਾਜੀ, ਉਹਨੂੰ ਮੈਂ ਕੈਮਰਾ ਮਾਰਨਾ ਹੀ ਨਹੀਂ।
ਉਹ ਸਾਰੀ ਉੱਤੋਂ ਸਫਾਈ ਕਰੋ ਕਿਚਨ ਦੀ।
ਫਿਰ ਵਿਖਾਈਏ। ਪਹਿਲਾਂ ਸਭ ਨੇ ਵੇਖ ਲਿਆ, ਮੰਜੇ ਡਾਲੋ।
ਮੰਜਾ ਡਾਹ। ਅਸੀਂ ਕਟਿੰਗ ਕਰਨ ਲੱਗੇ ਹਾਂ, ਤੁਸੀਂ ਉਧਰੋਂ ਸਫਾਈ ਕਰੋ ਸਾਰੀ।
ਠੀਕ ਹੋ ਗਿਆ ਜੀ।
ਹਾਂ, ਆਰਡਰ ਲਾ ਕੁੱਕ ਨੇ।
ਲਓ ਜੀ, ਪਕੌੜੇ ਬਣਨਗੇ ਇਨਸ਼ਾਅੱਲਾ। ਲਓ ਜੀ, ਮਾਸ਼ਾਅੱਲਾ ਆਲੂ ਧੋਤੇ ਗਏ ਆ।
ਹਾਂ, ਲੈ ਬਣਾ।
ਮੂੰਹ ਨੇ ਕਦੀ ਧੋਤਾ ਨਹੀਂ ਤੇ ਆਲੂ ਧੋ ਲਏ ਨੇ।
ਨਹੀਂ ਨਹੀਂ ਨਹੀਂ, ਆਪਾਂ ਮੂੰਹ ਵੀ ਸਵੇਰੇ ਸਵੇਰੇ ਉੱਠ ਕੇ ਫੇਸ ਵਾਸ਼ ਨਾਲ ਧੋਈਦਾ ਹੈਵੀ ਵਾਲਾ।
ਓ ਮਾਈ ਗॉड, ਹਾਂ, ਲਓ ਜੀ, ਸਮਾਨ ਮਾਸ਼ਾਅੱਲਾ ਐ ਸਜਾ ਕੇ ਬੈਠਾ ਜਿਵੇਂ ਨਾ ਸਾਰੇ ਪਿੰਡ ਦੀ ਤਾਈ ਹੁੰਦੀ ਹੈ।
ਰੌਣਕਾਂ ਨਹੀਂ ਨਜ਼ਰ ਆਉਂਦੀਆਂ ਯਾਰ।
ਹੈਂ ਓਏ?
ਹਾਂਜੀ ਭਾਈ ਜਾਨ, ਕੱਟ
ਲੈ ਸਮੇਂ।
ਲਓ ਜੀ, ਹਰ ਸ਼ੈ ਹੀ ਆ ਗਏ।
ਦੇਣੀ ਹਰ ਸ਼ੈ ਹੀ।
ਆਲੂ, ਗੰਢੇ, ਆਹ ਤਿੰਨ ਚਾਰ ਗੰਢੇ ਬਚਾ ਲਏ ਇਹਨਾਂ ਨੇ ਤੇ ਪਾਲਕ ਪੂਲਕ, ਨਿਜ਼ਾਮ ਪੂਰਾ ਮਾਸ਼ਾਅੱਲਾ ਓਕੇ ਆ। ਆਹ ਦੁੱਧ ਲੈ ਕੇ ਚਾਹ ਵਾਸਤੇ, ਵਾਹ।
ਹਾਂ।
ਤੇ ਉਹਨੂੰ ਦੂਜਾ ਲਿਆਉਂਦਾ ਯਾਰ।
ਉਹ ਯਾਰ, ਮੈਂ ਕਿਹਾ ਇਹ ਲੱਭਾ ਹੀ ਇਹ ਆ ਖੁੱਲਾ, ਉਹ ਉਧਰ ਜਾਣਾ ਪੈਣਾ ਸੀ ਦੂਰ।
ਅੱਛਾ, ਦੁਕਾਨ ਹੈਗੀ ਨਾਲ ਹੀ।
ਓਏ, ਉਹਨਾਂ ਦਾ ਸਹੀ ਨਹੀਂ ਆ ਦੁੱਧ, ਦੋ ਨੰਬਰ ਲੱਭਦਾ, ਇੱਕ ਨੰਬਰ ਹੈ।
ਆਹ ਬਹੁਤ ਇੱਕ ਨੰਬਰ ਆ। ਇਹ ਵੀ ਦੁੱਧ ਦੀ ਥਾਂ ਤੇ ਇਹਨਾਂ ਨੇ ਚਠਾਇਆ ਹੀ ਆ ਆਪਾਂ ਨੂੰ।
ਆਹ ਵੇਖੋ ਉੱਪਰ ਉਹਨੇ, ਇਹ ਦੂਧ ਨਹੀਂ।
ਉਹਦੇ ਨਾਲੋਂ ਚੰਗਾ ਹੀ ਡੇਰੇ ਵਾਲਿਆ, ਉਹਦੇ ਨਾਲ ਚੰਗਾ ਹੀ ਹੈ।
ਹੈ?
ਆਹ ਵੇਖੋ, ਇਹ ਦੂਧ ਨਹੀਂ ਹੈ।
ਹਾਂ, ਅੱਛਾ, ਇਹ ਦੁੱਧ ਨਹੀਂ ਹੈਗਾ, ਸਿਰਫ ਚਾਹ ਵਾਸਤੇ ਇਸਤੇਮਾਲ ਹੋ ਸਕਦਾ, ਰੰਗ ਚਿੱਟਾ ਕਰਨ ਨੂੰ, ਹੈ ਨਾ?
ਦੁੱਧ ਨਹੀਂ ਆ। ਇਹ ਸਿਰਫ ਚੱਸ ਲੈਣ ਲਈ, ਚਾਹ ਦਾ ਵਾਈਬ ਲੈਣ ਲਈ, ਮਜ਼ਾ ਲਓ ਬਸ।
ਠੀਕ ਹੋ ਗਿਆ ਬਾਈ। ਲੋ ਜੀ, ਉਸਤਾਦ ਦੇ ਮੋਢੇ ਘੁੱਟਣ ਡਏ ਆ ਜੀ। ਅੱਲਾ ਰੱਖੇ ਖੈਰ ਸੁੱਖ, ਛੇਤੀ ਛੇਤੀ ਸਾਨੂੰ ਸਵਾਦ ਸਵਾਦ ਸ਼ੈ ਪਕਾ ਕੇ ਖਵਾ ਦੇਵੇ, ਕਿਉਂਕਿ ਯਾਰ ਇਹ ਗੰਢਾ ਖਰਾਬ ਨਿਕਲਿਆ ਯਾਰ।
ਠੀਕ। ਇਹ ਖਰਾਬ ਨਿਕਲਿਆ ਹੈ ਜੀ। ਸ਼ਾਗਿਰਦ ਸਾਹਿਬ ਘੁੱਟ ਰਹੇ ਨੇ ਜੀ, ਕਿਉਂਕਿ ਇਹਨਾਂ ਨੇ ਆਲੂ ਆਂਡੇ ਖਾਣੇ ਨੇ ਤੇ ਪਕੌੜੇ ਖਾਣੇ ਨੇ।
ਇਹਨਾਂ ਨੇ ਨਾ ਭਾਈ ਭਿੰਡੀਆਂ ਮੈਂ ਕਹੀਆਂ ਸੀ, ਇਹਨਾਂ ਨੇ ਕਹੀਆਂ ਸੀ, ਮੈਂ ਵਿੱਚੋਂ ਫਿਰ ਉਸਤਾਦ ਰਲਾ ਲਿਆ ਨਾਲ ਆਪਦੇ, ਵੀ ਉਸਤਾਦ ਜੀ ਕਿਤੇ ਮੇਰੇ ਨਾਂ ਦੀ ਹਾਮੀ ਭਰ ਦਿਓ ਤਾਂ ਕਿ ਆਲੂ ਅੰਡੇ ਖਾ ਲਈਏ।
ਹਾਂਜੀ, ਅਸੀਂ ਅੱਜ ਭਿੰਡੀਆਂ ਬਣਾਉਣ ਦਾ ਇਰਾਦਾ ਸੀ ਸਾਡਾ। ਹਾਂਜੀ।
ਤੇ ਉਸਤਾਦ ਜੀ ਦੀ ਸੇਵਾ ਹੋ ਰਹੀ ਹੈ ਜੀ ਮਾਸ਼ਾਅੱਲਾ।
ਜੀ ਜੀ, ਵਾਹ,
ਹਾਂ, ਉਸਤਾਦ ਜੀ ਦੀ ਸੇਵਾ ਹੋ ਰਹੀ ਹੈ ਜੀ ਮਾਸ਼ਾਅੱਲਾ। ਹਾਂ ਜੀ ਉਸਤਾਦ ਜੀ, ਠੀਕ ਹੈ ਜੀ।
ਸਵਾਦ ਆਇਆ ਪੁੱਤਰ ਜੀ।
ਹਾਂ,
ਬਸ ਕਰੋ।
ਕਰ ਸੇਵਾ ਖਾ ਮੇਵਾ ਹੈ।
ਹਾਂ,
ਲੋ ਜੀ, ਬਾਰਿਸ਼ ਜਿਹੜੀ ਆ ਉਹ ਪੈ ਹਟੀ ਹਲਕੀ ਹਲਕੀ, ਹੁਣ ਭੂਰ ਪੈਂਦੀ ਪਈ ਆ ਤੇ ਮੰਜਾ ਅਸੀਂ ਇੱਥੇ ਕਰ ਲਿਆ ਸੀ ਤੇ ਨਿਜ਼ਾਮ ਮੇਰਾ ਹਾਲ ਓਕੇ ਹੋ ਗਿਆ ਸਰ।
ਹੋ ਗਿਆ, ਬਸ ਲਾਗੇ ਲੱਗੀ ਸੀ।
ਹੈਂ, ਲਾਗੇ ਲੱਗ ਗਿਆ ਕੰਮ, ਓਕੇ ਹੋ ਗਿਆ ਜੀ। ਲਓ ਜੀ, ਆਹ ਕੱਟ ਲੈ ਨਾਈਆਂ ਵਾਲੇ ਗੰਢੇ ਸਮੀ ਸਾਹਿਬ ਨੇ, ਜਿਹੜਾ ਗੰਢਾ ਕੱਟਿਆ ਹੋਇਆ। ਇਹ ਹੁਣ ਧੋ ਦਈਏ ਚਲ ਸਾਹਿਬ।
ਹਾਂਜੀ ਹਾਂਜੀ।
ਲਓ ਜੀ, ਬਿਸਮਿਲ੍ਲਾ। ਕਿਚਨ ਆਪਣਾ ਮਾਸ਼ਾਅੱਲਾ ਚੈੱਕ ਕਰੋ, ਬਿਲਕੁਲ ਰੈਡੀ ਹੋ ਗਿਆ।
ਵਲੌਗ ਜੀ ਕੰਮ ਕਰਨ ਡਿਆ ਜੀ, ਵੈਸੇ ਬੜਾ ਹਟਦਾ।
ਅੱਲਾ ਦੀ ਕਸਮ ਨਾ ਕਰ, ਮੈਂ ਸਮੀ ਮੈਂ ਸਾਰਾ ਧੋਤਾ, ਹਰ ਬੰਦੇ ਨੇ ਵੇਖਿਆ।
ਹੋਰ ਕੀ, ਉਹਦਾ ਕੋਈ ਕੰਮ ਨਹੀਂ ਇਹਨੇ ਕੀਤਾ, ਮੈਂ ਇਹਨੂੰ ਕਹਿ ਰਿਹਾ ਫਲਾਣਾ ਕੰਮ ਕਰ।
ਮੈਂ ਹੁਣ ਆ ਨਹੀਂ ਕੱਟਦਾ ਛੁਰੀ ਆਪਣੇ ਕੋਲ, ਇੱਕ ਆ ਛੁਰੀਆਂ ਬਹੁਤੀਆਂ ਤਾਂ ਨਹੀਂ ਹੈਗੀਆਂ ਆਪਣੇ ਕੋਲੇ। ਦੱਸ ਮੈਨੂੰ, ਤੂੰ ਹੀ ਕੱਟਣਾ ਫਿਰ, ਦਾਈ ਤੂੰ ਆ ਤੇ ਸੌਰੀ ਮਾਸੀ।
ਦਾਈ ਨੂੰ ਮਾਮਾ।
ਚੱل ਧੋ پیاز۔
ਲਓ ਜੀ, ਪਿਆਜ਼ ਧੋ ਲਈਏ। ਬਿਸਮਿੱਲਾ। ਲਓ ਜੀ, ਬਸ। ਲਓ ਜੀ, ਪਿਆਜ਼ ਗਏ ਧੋਤੇ। ਸਮੀ ਸਾਹਿਬ, ਅੱਗੇ ਦੱਸੋ।
ਅੱਗੇ ਦੱਸਦੇ ਆਂ ਜੀ।
ਤਾਈ ਅੰਮਾ, जल्दी बता दे मुझे, मैंने और कहीं भी जाना है।
ਹੋਰ ਆ ਵੇਸਣ ਘੋਲ।
ਓਏ ਹੈਲੋ, ਓ ਹੰਸਾਂ ਦੀ ਜੋੜੀ।
ਓਏ ਹੋਏ ਹੋਣ ਲੱਗ ਪਈ ਬੰਦੇ।
ਹੰਸਾਂ ਦੀ ਜੋੜੀ, ਮੁੜਿਓ, ਆਜੋ, ਚੱਲੇ ਆਇਓ, ਕੰਮ ਕਰ ਲਈਏ। ਤੂੰ ਕੀ ਆ?
ਬੰਦੇ 8-10 ਬੁਲਾਏਗਾ ਫਿਰ ਧੋਣ ਵਾਸਤੇ ਜੀ ਹੁਣ।
ਲਓ ਜੀ, ਵੇਸਣ ਜਿਹੜਾ ਪਕੌੜਿਆਂ ਵਾਸਤੇ ਨਾ ਘੋਲ ਲਈਏ। ਸਮੀ ਸਾਹਿਬ।
ਸਖਤ ਰੱਖੀਂ, ਜ਼ਿਆਦਾ ਨਾ ਹੋਵੇ।
ਸਖਤ ਰੱਖਾਂ? ਬਹੁਤ ਆ।
ਉਹ ਬਹੁਤ ਆ, ਬਹੁਤ ਆ।
ਬਸ। ਲਓ ਜੀ। ਆਹ ਸਾਂਭ ਲਓ ਘਰ ਦੇ ਵਾਲੀ ਵਾਰਸ।
ਗੰਢ ਬੰਨ੍ਹ ਕੇ ਰੱਖ ਦਿਓ ਇਹਨੂੰ।
ਹਾਂਜੀ ਭਾਜੀ।
ਗੰਢ ਬੰਨ੍ਹ ਕੇ ਰੱਖ ਦਿਓ।
ਆਹੋ। ਤੇ ਪਾਣੀ ਕਿੱਥੇ ਆ ਬੋਤਲ ਵਾਲਾ? ਦੂਜਾ ਫਿਲਟਰ ਦਾ ਪਾਣੀ ਲੈ ਕੇ ਆ। ਲਓ ਜੀ, ਪਕੌੜਿਆਂ ਵਾਸਤੇ ਪਾਲਕ ਜਿਹੜੀ ਆ ਕੱਟੀ ਗਈ ਆ, ਧੋਤੀ ਗਈ ਆ। ਆਹ ਆਲੂ ਵਾਲੀ ਭਾਈ, इसको ना इसमें मूधा करें।
जी, जी, इसको धो दूं?
और इसको धो दें। ये भाई ਧੋਤੇ ਗਏ हैं, ये रह गए हैं।
ਅਲੀ, ਅਦਰਕ ਲਸਣ ਕੁੱਟਿਆ ਈ?
ਸਾਰਾ ਕੁਝ ਦੇ ਦੇ। ਕਿੱਥੋਂ ਕੁੱਟਣਾ ਵਾ? ਕੁੰਡੀ ਨਹੀਂ ਹੈਗੀ।
ਅਦਰਕ ਲਸਣ ਹੁਣ ਤੂੰ
ਉਹ ਕੁੱਟਣਾ ਕਿਹਦੇ ਵਿੱਚ ਆ?
ਸ਼ਾਪਰ ਚ ਪਾ ਕੇ ਉੱਤੇ ਇੱਟ ਮਾਰ। ਹਾਂ, 2 ਦਿਨ ਹੋ ਗਏ ਜੀ ਕੁੱਟਦਾ।
ਲਓ ਜੀ, ਆਹ ਬੜਾ ਮੈਂ ਸਹੀ ਬਣਾਇਆ ਹੈ ਨਾ, ਮੂੰਹ ਤੇ ਮਾਸਕ ਲੱਗ ਸਕਦਾ ਹੁਣ। ਇਸ ਹਿਸਾਬ ਨਾਲ ਮੈਂ ਇਹਨੂੰ ਕੀਤਾ। ਲਓ ਜੀ, ਸਮੀ ਨੇ ਪਤਲਾ ਕਰ ਲਿਆ ਵਾ ਵੇਸਣ ਤੇ ਦੜਾ ਮਿਰਚ।
ਦੜਾ ਮਿਰਚ ਆਪਾਂ ਪਾਤੀ ਐ ਜੀ।
ਠੀਕ ਐ, ਇਹ ਰੈਸਪੀ ਨਾਲ ਦੱਸ ਦੇਵੇ ਨਾ ਸਹੀ ਪਕੌੜਿਆਂ ਵਾਲੀ, ਮੀਂਹ ਦੀ ਪਕੌੜਿਆਂ ਵਾਲੀ ਸਮੀ ਦੀ ਰੈਸਪੀ। ਲਓ ਜੀ, ਇਹ ਜਿਹੜੀ ਰੈਸਪੀ ਬਣ ਰਹੀ ਐ, ਕੰਨਾਂ 'ਚੋਂ ਧੂੰਆਂ ਕੱਢਣ ਵਾਲੀ, ਜਿੰਨੇ ਨੇ ਮਿਰਚ ਪਾਤੀ ਐ।
ਜ਼ੀਰਾ ਕਿੱਥੇ ਐ?
ਜ਼ੀਰਾ ਆ ਪਿਆ।
ਜ਼ੀਰਾ
ਕੱਢ।
ਆ ਲਓ ਭਾਜੀ। ਇਹ ਪਾ ਲੈਂਦੇ।
ਲਓ ਜੀ, ਜ਼ੀਰਾ।
ਬਿਸਮਿੱਲਾ ਦੀ ਬਰਕਤ।
ਬਿਸਮਿੱਲਾ ਦੀ ਬਰਕਤ। ਅੱਜ ਬਣਾਉਣ ਲੱਗੇ ਆਂ ਇੱਟਾਂ ਦਾ ਮਸਾਲਾ।
ਇੱਟਾਂ ਦਾ ਮਸਾਲਾ?
ਹਾਂ, ਬਜਰੀ ਦੇ ਪਕੌੜੇ। ਹੈਗੀ ਏ ਮਾਈ ਇੱਕ।
ਹਾਂ, ਵੇਖੀ ਆ।
ਆ ਪਿਆਜ਼ ਧੋ ਤੇ ਆ?
ਹਾਂ ਭਾਈ, ਧੋ ਤੇ।
ਲਓ ਜੀ, ਫਿਰ ਇਹਨਾਂ ਦੇ ਕਹਿਣ ਤੇ ਆਪਾਂ ਜਿਹੜਾ ਸੁੱਕਾ ਧਨੀਆ ਪੀਹਣ ਤੋਂ ਬਗੈਰ ਈ ਪਾ ਤਾ, ਮੇਰਾ ਇਰਾਦਾ ਸੀ ਪੀਹ ਕੇ।
ਸੁੱਕਾ ਧਨੀਆ ਈ। ਨਹੀਂ ਨਹੀਂ, ਏਦਾਂ ਵੀ ਪਾਈ ਦਾ, ਕੋਈ ਮਸਲਾ ਨਹੀਂ ਹੈਗਾ।
ਠੀਕ ਆ।
ਠੀਕ ਐ ਜੀ, ਹੁਣ ਇਹਦੇ ਵਿੱਚ ਆਲੂ ਜਾਣ ਦਿਓ।
ਬਸ ਸਬਰ ਕਰ, ਨਮਕ ਕਿੱਥੇ ਆ?
ਲੂਣ ਦਿਓ ਬਈ। ਲਓ ਜੀ, ਲੂਣ ਪਾਈ ਜਾਂਦਾ ਸਮੀ, ਇਹ ਵੀ ਹੋ ਗਿਆ। ਆਹ ਆਲੂ ਤੇ ਆਹ ਪਿਆਜ਼ ਪੈਣੇ ਆ। ਹਾਂ, ਤੇ ਬਸ ਕੰਮ ਸ਼ੁੱਧ। ਉਹ ਬਸ ਆਹ ਰਹਿ ਗਈ, ਨਾਲੇ ਵੀ ਪਾ ਦੇਣੀ ਪਾਲਕ ਤੇ ਮਸਾਲਾ ਪੂਰਾ ਹੋ ਜਾਣਾ ਪਕੌੜਿਆਂ ਦਾ ਤਿਆਰ।
اوہ اک کیہڑے گنڈے آ بھلا؟
پتا نہیں کیہڑے گنڈے آ۔
ایہی اے۔
اوہ وی اک واری تینوں اوہ چیتا آ گیا۔ دیگ والے توں گنڈے کڈھے، تینوں ایہہ نہیں پتا وی آ وے۔
ایہہ موٹے موٹے اوہدے کڈھ دے، کڈھ دے، کڈھ دے، کڈھ دے۔ ہاں۔ ایہہ اودھر آلو انڈے چ پاواں گے۔
آلو انڈے پا دئیں، اوتھے لا دے۔ لو جی، آہ ہو گیا مصالحہ اپنا تقریباً ریڈی۔ ہن سمی نے گھول دینا ایہنوں۔
پالک دیو۔
مائیاں آنگوں۔ تے ایداں ای آئے گی، ایداں ای۔ میں کدے اوہ جا جاندی اے نا کر دیواں۔
ہائے ہائے۔
ہائے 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 ہائے۔ ہلے نہیں۔
لو میرے ویرو، بنن لگے آ پکوڑے۔ ہن ہم اس کو کر دیں گے۔
ہم اس کو کوچا موچا جیہا کر کے اس میں ہاتھ مار کے ایسے بنا دیں گے اس کو۔
مکسو مکسا۔
مکسو مکسا کر دیں گے، اور جب مکسو مکسا ہو گیا تو اس کے بعد ہم اس کو انشاءاللہ چائے کے ساتھ کھائیں گے، آپ کو بھی دکھائیں گے، آپ کے منہ میں پانی آئے گا اور آپ پھر اپنے گھر میں بنائیں گے۔
او میرے اللہ۔
امان میرے اللہ۔ واہ واہ سمی، یقین من ویکھن نوں تے بہت ودھیا لگدے آ۔ تے مصالحہ ہوندا وی کہندے آ، جیہڑی ریسپی آ، کیوں سمی صاحب؟ اوہ ہتھ دا ذائقہ ہوندا اے۔ تے ریسپی جیہڑی مرضی آ، پر ذائقہ ویکھدے آں وی سمی دے ہتھ دا پکوڑیاں دا کی آ، ہیں؟ اودوں ایہنے سمی نے سانوں کھوایا جی گوبھی گوشت، اوہ بہت سواد سی۔ کل سمی نے بنائی دال، تے دال ودھیا سی، بنائی ایہنے پہلی واری آ۔ ایہہ سانوں ایہنے کل دسیا بناؤن توں بعد وی میں پہلی واری بنائی آ۔ تے آہ ہن پکوڑے پتا نہیں پہلی واری بناؤن لگا کہ دوجی واری؟
پہلی واری، پہلی واری۔ پہلی واری بناؤن۔
صحیح دس۔
ہاں۔
سچی پکوڑے پہلی واری؟
ہاں، پہلی واری۔
لو جی، اج ویکھدے آں وی ایہہ پہلی۔
دماغ دی گل ہوندی اے، اللہ پاک نے دماغ دتا، کاہدے واسطے دتا وا؟ یوز کرو۔
اچھا۔ ورت لینا۔
تے ورتو دماغ، دماغ اللہ نے کاہدے واسطے دتا؟
اسیں فلیش وی نہیں لایا ہونا۔
چپ یار۔ اچھا، موسم اینا زیادہ سوہنا نا کہ ہوا اینی زیادہ سوہنی چلن ڈئی آ، وگن ڈئی آ۔ تے جے ایہی آپاں پنڈ ٹیوب ویل تے پکاؤندے ہوندے تے پکاؤندا سمی ہوندا تے فیر تے ہو جانا سی آئے ہائے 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 ہائے، ہیں، کیا باتاں ہو جانیاں سی۔ لیکن ایتھے وی سمی پکاؤندا پیا، چلو ایہہ تاں سواد آ۔ تے آلا دوالا اپنا ایس ٹائم جیہڑا وا گھیریا ای آ، ہوا ہو جیہڑی اتوں ای لگدی پئی آ، لیکن گھریا ہویا وا ایہہ سمجھ لو، ہے نا۔ تے جیہڑا وا جگاڑ تھوڑا جیہا دیسی آ اج دے تاریخ دے وچ ساڈے کولے، کیونکہ ایہہ ایتھے نویں نویں شفٹ ہوئے آ 4-5 دن پہلاں ای۔ سو اس کر کے کافی زیادہ چیزاں دی شارٹیج آ ہلے۔ لیکن موسم سوہنا سی تے اسیں سوچیا چلو پکوڑے بناؤندے آں شارٹیج، کی کہندے ہوندے، سینیریو دے وچ وچ ای۔ تے جیہدے وچ ساڈے کول چھاننا جیہا نہیں ہیگا پکوڑے کڈھن واسطے، اوہ کڑاہی نہیں ہیگی پکوڑے کڈھن واسطے، اس لئی تھوڑا جیہا دیسی جگاڑ لایا۔ تے دیسی جگاڑ ایہہ آ وی ایس پتیلی دے وچ ای گھیو پا تا وا تے ایہدے وچ ای بناواں گے پکوڑے۔ تے آہ چمچیاں دے نال چھاننے دا کم کرن گیاں۔ ہیں، سمی دا تجربہ تے چمچیاں ایہدے نال بنن گے۔ اللہ دی رکھے خیر سکھ۔ سر، ایہدے وچ سادہ ای۔
ਲਓ ਜੀ, ਬਿਸਮਿੱਲਾ, ਇਹ ਪਾਓ ਜੀ ਵਿਚ ਇਹਨੂੰ ਸੁੱਟੋ। ਲਓ ਜੀ, ਆਪਣਾ ਜੇਹੜਾ ਘਿਓ ਆ ਹੋ ਗਇਆ ਗਰਮ। ਹੋਰ ਸਮੀ ਸਾਹਿਬ?
ਸ਼ਰਾਟੇ ਮਾਰਨ ਲੱਗ ਗਇਆ ਘਿਓ।
ਸ਼ਰਾਟੇ ਮਾਰੀ ਜਾਂਦਾ। ਤੇ ਹੁਣ ਸਮੀ ਤੂੰ ਵੀ ਸ਼ਰਾਟੇ ਮਰਾ ਦੇ ਜ਼ਰਾ ਪਕੌੜਿਆਂ ਦੇ, ਤਾਕਿ ਦਿਨ ਖੜੇ ਖੜੇ ਜੇਹੜੇ ਨਾ ਪਕੌੜੇ ਖਾ ਲਈਏ ਆਪਾਂ। ਲਓ ਜੀ, ਹੱਥ ਨਾਲ ਹੀ ਹੈ। ਬਿਸਮਿੱਲਾ। ਹਾਂ ਵੀ ਕੋਈ ਹੈ ਨਿਜ਼ਾਮ ਪੂਰਾ ਸੈੱਟ? ਹਾਂ, ਛੋਟਾ ਕੰਮ ਜਿਹਾ ਕਰ ਨਾ ਥੋੜਾ। ਲਓ ਜੀ। ਨਾਲ ਥੋੜੇ ਵਕਫੇ ਵਕਫੇ ਰੱਖੀਂ ਤਾਕਿ ਜੁੜਨ ਨਾ, ਹੈ ਨਾ। ਲਓ ਜੀ, ਮਾਸ਼ਾਅੱਲਾ ਪਕੌੜੇ ਜੇਹੜੇ ਤਿਆਰ ਹੋ ਗਏ। ਇਹ ਤਿਆਰ ਹੋਇਆ ਜੀ ਚਿਪਸ ਪਕੌੜੇ।
ਬਸਮ ਅੱਲਾਹ, ਬਸਮ ਅੱਲਾਹ।
ਬਿਸਮਿੱਲਾ। ਲਓ ਸਰ, ਇੱਕ ਵਾਰੀ ਟੇਸਟ ਕਰਕੇ ਤੇ ਦੱਸੋ।
ਮੁਦੱਸਰ ਪੁੱਤਰ, ਮਾਸ਼ਾਅੱਲਾ।
ਹਲੇ ਨਹੀਂ ਪਤਾ ਲੱਗ ਰਿਹਾ, ਖਾ ਕੇ ਦੱਸ।
ਮੁਬਸ਼ਰ ਪੁੱਤਰ, ਮਾਸ਼ਾਅੱਲਾ।
ਯਾਰ, ਆਇਲ ਨਹੀਂ ਇਹ ਵਧੀਆ ਹੈਗਾ।
ਆਇਲ ਨਹੀਂ ਬਾਬੇ ਵਧੀਆ, ਆਇਲ।
ਘਿਓ ਜ਼ਿਆਦਾ ਸਵਾਦ।
ਮੱਛੀ ਦੀ ਖੁਸ਼ਬੂ ਆ ਰਹੀ ਵਿੱਚ।
ਭਾਜੀ, ਅਸੀਂ ਮੱਛੀ ਵਾਲਾ ਬਣਾਇਆ ਨਾ।
ਕਸਮ ਹੈ।
ਹਾਂ ਤੇ ਹੋਰ ਕੀ?
ਅੱਲਾ ਦੀ ਕਸਮ।
ਅੱਲਾ ਦੀ ਕਸਮ। ਆ ਜਾ, ਆ ਜਾ, ਆ ਜਾ। ਵਾਹ ਜੀ ਵਾਹ।
ਇੱਕ ਵਾਰੀ ਏ ਬਿਸਮਿੱਲਾ।
ਲਾਈਟਾਂ ਬਾਲਣੀਆਂ ਹੀ ਸ਼ਰੀਕਾਂ ਨੇ। ਵਾਹ ਵੀ ਵਾਹ।
ਹਾਏ ਹਾਏ ਹਾਏ।
ਤੇ ਵਾਹ ਵੀ ਸਮੀ।
ਇਹ ਮੈਂ ਦੱਸ ਦਵਾਂ ਕਿਉਂਕਿ
ਇਹਦੀ ਸੁਣ ਲਓ, ਮੈਂ ਨਹੀਂ ਬੋਲਣਾ।
ਇੰਡੀਆ ਵੱਲ ਸਾਡੀ ਫੋਲੋਇੰਗ ਜ਼ਿਆਦਾ ਵਾ ਉੱਧਰ ਦੇ Punjab 'ਚ। ਹਾਂ ਜੀ। ਦੱਸ ਦਵਾਂ, ਉੱਧਰ ਨਾ ਆਲੂ ਆਂਡੇ ਨਹੀਂ ਬਣਾਉਂਦੇ। ਅੱਛਾ। ਠੀਕ ਆ। ਤੇ ਕਈ ਵਾਰੀ ਮੈਂ ਕਿਸੇ ਨੂੰ ਪੁੱਛਿਆ ਵੀ ਆਲੂ ਆਂਡੇ ਏਦਾਂ ਏਦਾਂ ਵੀ ਖਾਣ ਲੱਗਿਆ ਜਾਂ ਕੁਛ। ਹਾਂ, ਹਾਂ। ਆਲੂ ਆਂਡੇ ਉਹ ਕੀ, ਉਹ ਕਿੱਦਾਂ ਦੀ ਸਬਜ਼ੀ ਹੁੰਦੀ? ਤੇ ਇਹ ਆਲੂ ਆਂਡੇ ਸਬਜ਼ੀ ਹੁੰਦੀ ਆ। ਆਲੂ ਜੇਹੜੇ ਆ ਉਹ ਜਿਵੇਂ ਹਾਂਡੀ ਪਕਾਈ ਦੀ ਆ ਕੋਈ ਵੀ, ਓਦਾਂ ਹੀ ਪਕਾ ਕੇ ਵਿੱਚ ਆਂਡੇ ਮਿਕਸ ਕਰਕੇ ਪਾ ਦਿਓ ਤੇ ਬਣ ਜਾਂਦੇ ਆਲੂ ਆਂਡੇ, ਤੇ ਫੇਰ ਬਣਦੇ ਆ ਕੁਛ ਏਦਾਂ ਦੇ।
ਇਹ ਆ ਦੁਬਾਰਾ ਚੱਕ ਲੈ, ਚੱਕ ਲੈ, ਚੱਕ ਲੈ।
ਡਰ ਗਿਆ ਸੀ। ਚੱਕ ਲਾ, ਖੈਰ ਜਵਾਨ। ਫੇਰ ਬਣ ਜਾਂਦੀ ਆ ਏਦਾਂ ਦੀ ਹਾਂਡੀ, ਆਲੂਆਂ ਵਿੱਚ
ਆਂਡੇ।
ਇਹਨੂੰ ਕਰਨਾ ਆਪਾਂ ਥੋੜਾ ਜਿਹਾ ਮਿਕਸ।
ਹਾਂ।
ਦਿਖਾਓ ਫੈਜ਼ੀ।
ਡਰ ਨਾ, ਥੱਲੇ ਤੇ ਨੀ ਲੱਗੇ?
ਖਿਲੇ, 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 ਨਾ, ਨਾ।
ਨਾ, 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 ਥੱਲੇ ਨਹੀਂ। ਸਮੀ, ਤੇਰੇ ਹੱਥ ਦਾ ਜ਼ਾਇਕਾ ਬਹੁਤ ਆ, ਯਕੀਨ ਮੰਨ ਜਾ। ਆਪਾਂ ਜ਼ਿੰਦਗੀ ਫਲਾਪ ਨਹੀਂ ਹੁੰਦੇ, ਮੈਂ ਹਿਸਾਬ ਲਾ ਲਿਆ।
ਹੋਰ ਕੀ।
ਹੈਂ, ਕੁਛ ਨਾ ਹੋਇਆ ਤੇ ਹੋਟਲ ਤਾਂ ਆਪਣਾ ਪੱਕਾ ਹੀ ਆ। ਹੈਂ, ਯਕੀਨ ਮੰਨ।
ਬੜੇ ਕੰਮ ਆ ਆਪਣੇ।
ਹਾਂ। ਲਓ ਜੀ, ਮਾਸ਼ਾਅੱਲਾ, ਆਂਡੇ ਬਣ ਗਏ ਆਪਣੇ ਹੁਣ।
ਆਲੂ ਆਂਡੇ, ਲਾਲੂ ਲਾਂਡੇ। ਲਓ ਜੀ। ਚਲੋ ਜੀ, ਹੁਣ ਅਸੀਂ ਖਾ ਲਈਏ ਰੋਟੀ।
ਲਓ ਜੀ। ਲਓ ਜੀ, ਚਾਹ ਰੱਖ ਤੀ ਆ ਖਾਣਾ ਸ਼ਾਣਾ ਖਾਣ ਤੋਂ ਬਾਅਦ। ਤੇ ਮੌਸਮ ਜੇਹੜਾ ਸੂਰਤੇਹਾਲ ਫੇਰ ਹਵਾ ਚੱਲ ਪਈ ਆ ਤੇ ਨਾਲ ਹਲਕੀ ਹਲਕੀ ਕਿਣਮਣ ਸ਼ੁਰੂ ਹੋ ਗਈ ਆ। ਅਸਲ 'ਚ ਬਿਜਲੀ ਹੈ ਨਹੀਂ ਗੀ, ਲਾਈਟ ਗਈ ਹੋਈ ਆ ਤੇ ਫੋਨ ਦੀ ਬੈਟਰੀ ਹੈਗੀ ਸੀ 14-15%, ਉਹ ਬਚਾਈ ਆ ਤੇ ਤਾਂ ਕਰਕੇ ਥੋੜਾ ਵਲੌਗ ਵੀ ਸ਼ਾਰਟ ਆ ਅੱਜ। ਤੇ ਬਿਜਲੀ ਨਾ ਹੋਣ ਕਰਕੇ, ਲਾਈਟ ਘੱਟ ਸੀ, ਤਾਂ ਕਰਕੇ ਮੈਂ ਵਲੌਗ ਅੱਗੇ ਜ਼ਿਆਦਾ ਕੰਟੀਨਿਊ ਨਹੀਂ ਕਰ ਸਕਿਆ। ਆਇਆ।
تے چاہ آپاں بنا لئیے تے باقی انشاءاللہ پنڈ سویرے نہیں تاں پرسوں آپاں جا وڑنا تے ولاگ پنڈ جا کے زیادہ کنٹینیو ہون گے۔ تہانوں پتا کہ پنڈ زیادہ سوہنا ولاگ بندا وا تے انشاءاللہ لمبا وی ہوئے گا ولاگ۔ تہانوں امید آ تہانوں پسند آؤن گے، کیونکہ اکثر کمنٹ میں دیکھے سی کہ یار ولاگ لمبا بنایا کرو۔ ایتھے تھوڑا جیہا ہوندا وی باہر اندر گھٹ نکل ہوندا وا، کم کار دے وچ بزی، گانے بناؤندے پئے میں تے سمی، تاں کر کے نہیں جا ہوندا۔ اس کر کے پنڈ ਜਾ ਕੇ ਲੰਮੇ ਵਲੌਗ ਹੋਣਗੇ۔ ਸੋ ਬਾਕੀ ਉਮੀਦ ਕਰਦਾ ਤੁਹਾਨੂੰ ਆਹ ਵੀ ਵਲੌਗ ਵਧੀਆ ਲੱਗਿਆ ਹੋਊਗਾ। ਹੋਪਫੁਲੀ ਤੁਸੀਂ ਇੰਜੋਏ ਕੀਤਾ ਹੋਣਾ। ਜੇ ਵਧੀਆ ਲੱਗਿਆ, ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਦਿਓ ਇਜਾਜ਼ਤਾਂ, ਹੁਣ ਮਿਲਦੇ ਹਾਂ ਸਵੇਰੇ ਨਵੇਂ ਵਲੌਗ 'ਚ। ਰੱਬ ਰਾਖਾ ਜੀ।